ਉਹ ਮਿੰਦੋ, ਉਹ ਮਿੰਦੋ, ਉਹ ਭਰਾਵਾ,
ਨਹੀਂ, ਉਹ ਤਾਂ ਇਹਨੇ ਮੈਨੂੰ ਫੜਨਾ, ਉਹ ਬਾਈ ਮੈਨੂੰ ਫੜਨਾ, ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਬਾਈ, ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਮਾਰ ਲੈਂਦੇ ਯਾਰ ਮੈਨੂੰ, ਮਾਰ ਲੈਂਦੇ ਬਾਈ ਯਾਰ, ਮਾਰ ਲੈਂਦੇ ਯਾਰ, ਦਿਮਾਗ ਖਰਾਬ, ਭੇਜਾ ਖਰਾਬ ਹੋ ਗਿਆ ਮੇਰਾ ਭੇਜਾ, ਕਰੋੜਾਂ ਦਾ ਨੋਟ ਮੈਂ ਕੀ।
ਉਹ ਬਾਹਰ ਨਿਕਲ ਤੂੰ। ਆ ਕਰਦਾ ਕੀ ਪਿਆ ਤੂੰ? ਪਾਗਲ ਹੋ ਗਿਆ? ਉਹ ਕੀ ਹੋਇਆ ਕੀ ਆ? ਉਹ ਕੀ ਹੋਇਆ ਕੀ ਆ? ਕਰੋੜਾਂ ਦਾ ਮਾਲ ਪਿਆ।
ਨਹੀਂ ਯਾਰ, ਮੈਨੂੰ ਮਾਰ ਲੈਂਦੇ, ਨਹੀਂ ਯਾਰ, ਦਿਮਾਗ ਖਰਾਬ ਹੋ ਗਿਆ ਭਾਈ ਸਾਹਿਬ।
ਉਹ ਭਰਾਵਾ, ਕਰੋੜਾਂ ਦਾ ਮਾਲ ਪਿਆ। ਅੱਛਾ, ਫਿਰ ਕੀ ਦਿੱਕਤ ਕੀ ਆ? ਗੱਲ ਦੱਸ, ਆਰਾਮ ਨਾਲ ਗੱਲ ਦੱਸ, ਕੀ ਗੱਲ ਆ? ਆਰਾਮ ਨਾਲ ਗੱਲ ਦੱਸ, ਕੀ ਗੱਲ ਹੋਈ ਆ?
ਗੱਲ ਤੇਰੇ ਮੈਂ ਕੀ ਦੱਸਾਂ ਵੱਡੇ ਭਾਈ, ਕਰੋੜਾਂ ਦਾ ਮਾਲ ਪਿਆ ਦੁਕਾਨ 'ਚ, ਕਰੋੜਾਂ ਦਾ, ਕਰੋੜਾਂ ਦਾ ਮਾਲ ਪਿਆ, ਪੰਦਰਾਂ ਦਿਨ ਦਾ ਐਗਰੀਮੈਂਟ ਹੈ, ਮਾਲ ਮੇਰੇ ਕੋਲ ਇੰਨਾ ਪਿਆ ਹੋਇਆ, ਹੁਣ ਮੈਂ ਕਿੱਥੇ ਲੈ ਕੇ ਜਾਵਾਂ ਯਾਰ, ਮੈਂ ਮਰਾਂਗਾ ਨਾਲ ਕੀ ਹੋਰ ਭਰਾ।
ਹਾਂ, ਫੇਰ? ਹਾਂ, ਠੀਕ ਹੈ। ਮਾ ਮਾਲ ਦੀ ਟੈਨਸ਼ਨ ਹੈ? ਉਹ ਕੋਈ ਗੱਲ ਨਹੀਂ, ਮੇਰਾ ਵੱਡਾ ਚੈਨਲ ਆ, ਮੈਂ ਸਾਰਾ ਮਾਲ ਤੇਰਾ ਵਿਕਾ ਦੇਣਾ।
ਅੱਛਾ ਅੱਛਾ, ਮਾਲ ਦਿਖਾਣਾ ਆਰਾਮ ਨਾਲ ਵੀਰੇ, ਕੋਈ ਨਹੀਂ ਭਾਜੀ।
ਦਿਖਾ ਕੀ ਕੀ ਮਾਲ ਪਿਆ, ਦਿਖਾ ਦਿਖਾ।
ਸਾਰੇ ਰੇਟ ਲਾਤੇ ਅੱਧੇ ਮੁੱਲ 'ਚ, ਜਿਵੇਂ ਪੰਜ ਸੌ ਦਾ ਸੂਟ ਹੈ ਆ ਢਾਈ ਸੌ 'ਚ ਦੇਈ ਜਾਣਾ ਮੈਂ ਦੁਪੱਟਾ ਨਾਲ ਭਾਜੀ, ਸਾਢੇ ਚਾਰ ਸੌ ਦਾ ਸੂਟ ਦੁਪੱਟਾ ਨਾਲ ਆ, ਸਾਰੀ ਵੈਰਾਈਟੀ ਹੈ। ਜੇ ਇਸੇ ਤੋਂ ਵੀ ਘੱਟ ਕੌਣ ਦੇ ਦੇ ਯਾਰ, ਬੰਦਾ ਰੋਡਾਂ ਤੇ ਮਰੇਗਾ ਨਾ ਕੀ ਕਰੇਗਾ। ਪਰ ਢਾਈ ਸੌ ਰੁਪਏ ਸੂਟ।
ਆ ਢਾਈ ਸੌ ਰੁਪਏ ਸਾਰੇ ਲੈ ਜਾਣਾ ਬਾਈ ਚੈਨਲ ਤੋਂ।
ਹਾਂ ਉਹ ਭਾਜੀ ਗੱਲ ਪਤਾ ਕੀ ਆ ਵੱਡੇ ਭਾਈ, ਮੈਂ ਤਾਂ ਆ ਇੰਨਾ ਕੁ ਨਹੀਂ ਵੇਚਣਾ ਵੱਡੇ ਭਾਈ, ਮੇਰੇ ਕੋਲੇ ਮਾਲ ਬਹੁਤ ਪਿਆ ਹੋਇਆ।
ਹਾਂ ਹਾਂ, ਉਹ ਸਾਰਾ ਵਿਕਿਆ ਨਾ ਭਰਾ। ਆਹ ਸੂਟ,
ਸੂਟ ਵੀਰੇ ਸਾਢੇ ਪੰਜ ਸੌ ਰੁਪਏ ਦਾ, ਇਹ ਆਪਾਂ ਦੋ ਸੌ ਨੱਬੇ ਰੁਪਏ ਦਾ ਸੂਟ, ਇਹ ਮੇਰੀ ਭਾਜੀ ਨੱਬੇ ਰੁਪਏ ਦੀ ਖਰੀਦ ਹੈ ਤੇ ਮੈਂ ਸੌ ਦੇ ਦੋ ਵੇਚੀ ਜਾਣਾ, ਸਾਢੇ ਸੱਤ ਸੌ ਦਾ ਆ ਮੈਂ ਕਮ ਸੇ ਕਮ ਜ਼ਿਆਦਾ ਨਹੀਂ ਸਾਢੇ ਤਿੰਨ ਸੌ ਦਾ ਵੇਚੀ ਜਾਣਾ ਹੈ।
ਹਾਂ, ਵੇਚਣਾ ਕਿੰਨੇ ਦਾ? ਹਾਂ, ਮਤਲਬ ਸੌ ਸੌ ਦੋ ਦੋ ਸੌ ਘਾਟਾ।
ਦੋ ਦੋ ਸੌ ਰੁਪਏ ਘਾਟਾ ਪੱਲੋ ਪਾ ਕੇ, ਸੌ ਰੁਪਏ ਪੱਲੋ ਪਾਤਾ, ਡੇਢ ਸੌ ਪਾਤਾ, ਐਵੇਂ ਚੁਕਾਈ ਜਾਂਦਾ ਵੀਰ ਮੈਂ। ਆਹ ਕੁੜਤੇ ਪਜਾਮੇ ਕੱਢੇ ਵੱਡੇ ਭਾਜੀ, ਆ ਦੇਖੋ ਨਵਾਂ ਆਰਟੀਕਲ ਉਹ ਕਰਤਾ ਆਪਾਂ, ਢਾਈ ਸੌ ਦਾ ਇੱਕ ਸੀ, ਹੁਣ ਇੱਕ ਨਾਲ ਇੱਕ ਫ੍ਰੀ ਕਰਤਾ।
ਹਾਂਜੀ, ਹਾਂ ਹਾਂ, ਲੋਕਾਂ ਨੇ ਲੈ ਜਾਣੇ ਸਾਰੇ।
ਮੈਂ ਕਿਹਾ ਵੀਰ ਵਧੀਆ, ਮੇਰੀ ਤਾਂ ਜਾਨ ਗਾਲ ਛੁੱਟੂਗੀ, ਪੰਦਰਾਂ ਦਿਨ ਦਿੱਤੇ, ਮੈਂ ਕਿੱਥੇ ਜਾਊਂਗਾ, ਮੈਂ ਤਾਂ ਮਾਲ ਵੇਚਣਾ ਹੀ ਹੈ। ਆ ਚਾਦਰਾਂ ਦੇਖੋ ਵੱਡੇ ਭਾਈ, ਜਿਵੇਂ ਭਾਜੀ ਮੇਰੀ ਸੱਤ ਸੱਤ ਸੌ ਰੁਪਏ ਦੀ ਖਰੀਦ ਹੈ, ਸੱਤ ਸੌ 'ਚ ਇੱਕ ਨਾਲ ਦੋ ਫ੍ਰੀ ਕਰਤੀਆਂ ਮੈਂ, ਮੰਦਾ ਕਰਕੇ ਦੇ ਰਿਹਾ ਪੱਲੋ ਪਾ ਕੇ ਸਾਢੇ ਪੰਜ ਸੌ 'ਚ ਦੋ, ਇਹ ਸਾਰੇ ਇਹ ਸਾਰੇ ਇੱਕ ਨਾਲ ਇੱਕ ਫ੍ਰੀ ਹੈ।
ਹਾਂ, ਆ ਜਿੰਨੇ ਵੀ ਸੂਟ ਇੱਥੇ ਲੱਗੇ ਆ, ਮਤਲਬ ਇਹ ਇੱਕ ਨਾ ਇੱਕ ਵਾਰੀ ਘਾਟਾ ਪਊਗਾ ਬਹੁਤ ਜ਼ਿਆਦਾ।
ਹਾਂ ਭਾਜੀ ਘਾਟਾ ਬਹੁਤ ਜ਼ਿਆਦਾ ਪਈ ਜਾਂਦੇ ਭਾਜੀ, ਕਿੱਥੇ ਮੇਰੀ ਦੋ ਸੌ ਰੁਪਏ ਦੀ ਖਰੀਦ ਹੈ, ਠੀਕ ਹੈ, ਮੈਂ ਸਾਢੇ ਤਿੰਨ ਸੌ ਰੁਪਏ ਵੇਚੀ ਜਾਂਦਾ ਸੀ, ਕਿੱਥੇ ਮੈਂ ਤਿੰਨ ਸੌ ਦਾ ਦੋ ਕਰਤੇ, ਇੱਕ ਨਾਲ ਇੱਕ ਫ੍ਰੀ ਕਰਤਾ ਜੀ।
ਪਾਕਿਸਤਾਨੀ ਸੂਟ ਢਾਈ ਢਾਈ ਸੌ ਚ
ਮੈਂ ਮੈਂ ਕਿਹਾ ਭਾਜੀ ਬਹੁਤ ਵੈਰਾਈਟੀ ਹੈ, ਅਲੱਗ-ਅਲੱਗ ਰੇਟਾਂ 'ਚ, ਕੋਈ ਪੰਜ ਸੌ ਪਿਆ, ਕੋਈ ਸੱਤ ਸੌ ਰੁਪਏ, ਅੱਧੇ ਮੁੱਲ ਕਰਤੇ। ਗਿਣਤੀ ਦੇ ਦਿਨ ਪੰਦਰਾਂ ਹੈ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸਾਰਾ ਮਾਲ ਵੇਚਣਾ।
ਆ ਭਾਜੀ ਤੁਹਾਡਾ ਆ ਆ ਹੁਣ ਤੁਹਾਡਾ ਰੇਟ ਲੱਗਾ ਗਿਆਰਾਂ ਸੌ ਰੁਪਈਆ,
ਆਪਾਂ ਹਾਂ ਭਾਜੀ ਗਿਆਰਾਂ ਸੌ ਰੁਪਏ ਸੀ ਅੱਧ ਕਰਤਾ, ਦੇਖੋ ਸਾਢੇ ਛੇ ਸੌ ਦਾ ਸੂਟ ਹੈ, ਢਾਈ ਸੌ, ਤਿੰਨ ਸੌ, ਸਾਢੇ ਤਿੰਨ ਸੌ ਮੈਂ ਸਾਰੇ ਵੇਚੀ ਜਾਣਾ।
ਮਤਲਬ ਹੁਣ ਸਾਢੇ ਪੰਜ ਸੌ।
ਮੈਂ ਤਾਂ ਬੰਦ ਕਰਨੀ ਵੀਰੇ, ਜਦੋਂ ਬੰਦ ਕਰਨੀ ਚੁਕਾਣਾ ਮਾਲ।
ਆ ਪੱਗਾ ਕਿਸ ਰੇਟ ਤੇ ਵੇਚਣੀ?
ਜੀ ਅੱਸੀ ਰੁਪਏ ਮੀਟਰ, ਆਪਾਂ ਚਾਲੀ ਰੁਪਏ ਮੀਟਰ ਦੇ ਰਹੇ ਹਾਂ।
ਇੰਨੇ ਵਿਆਹ ਸ਼ਾਦੀਆਂ ਵਾਲੇ ਵੀ,
ਮੈਂ ਕਿਹਾ ਵਿਆਹ ਸ਼ਾਦੀਆਂ ਵਾਲੇ, ਬਰੀ ਵਾਲੇ, ਕਢਾਈ ਵਾਲੇ ਸਾਰੇ ਅੱਧੇ ਮੁੱਲ ਕਰਤਾ ਵੱਡੇ ਭਾਈ।
ਮਤਲਬ ਹਜ਼ਾਰ ਵਾਲਾ ਪੰਜ ਸੌ।
ਮੈਂ ਕਿਹਾ ਹਜ਼ਾਰ ਵਾਲਾ ਪੰਜ ਸੌ, ਪੰਦਰਾਂ ਸੌ ਵਾਲਾ ਅਠਾਰਾਂ ਸੌ ਵਾਲਾ, ਇੱਕ ਹਜ਼ਾਰ ਪੰਜਾਹ ਰੁਪਏ, ਐਵੇਂ ਵੀਰੇ ਪੰਜ ਪੰਜ ਸੌ ਰੁਪਏ ਪੱਲੋ ਪਾ ਕੇ ਦੇ ਰਿਹਾ।
ਹਾਂ ਹਾਂ, ਘਾਟਾ।
ਹਾਂ ਘਾਟਾ ਪਾ ਕੇ ਦੇ ਰਿਹਾ ਵੀਰੇ
ਭਾਜੀ ਮੈਚਿੰਗ ਵਾਲਾ ਸੂਟ ਜਿਹਦਾ ਢਾਈ ਸੌ ਰੁਪਏ ਲੱਗਾ ਹੋਇਆ, ਇਹ ਹੁਣ ਆਪਾਂ ਢਾਈ ਸੌ ਦੋ ਦੇਣੇ ਆ।
ਭਾਜੀ। ਭਾਜੀ ਢਾਈ ਸੌ ਦੇ ਦੋ, ਇੱਕ ਨਾਲ ਇੱਕ ਫ੍ਰੀ।
ਅਬ ਸਰ ਇੱਕ ਸੌ ਪੱਚੀ ਰੁਪਏ ਰਹਿ ਗਿਆ।
ਤਿੰਨ ਸੌ ਵਾਲਾ ਭਾਜੀ ਕਰਤਾ ਇੱਕ ਨਾਲ ਇੱਕ ਫ੍ਰੀ। ਭਾਜੀ ਬਾਜ਼ਾਰ ਦੇ ਵਿੱਚ ਦੋ ਦੋ ਹਜ਼ਾਰ ਰੁਪਏ ਦੇ ਵਿਕਦੇ ਆ, ਮੇਰੀ ਛੇ ਸੌ ਦੀ ਖਰੀਦ ਆ, ਮੈਂ ਉਹ ਵੀ ਇੱਕ ਦੇ ਨਾਲ ਇੱਕ ਫ੍ਰੀ ਦੇ ਰਿਹਾ।
ਆ ਗਲੀਚੇ ਤਿੰਨ ਸੌ ਰੁਪਏ।
ਮਾਲ ਬਹੁਤ ਪਿਆ ਵੀਰੇ, ਕਢਾਈ ਵੀ ਹੈ, ਪਾਰਟੀ ਵੇਅਰ ਸੂਟ ਪਿਆ, ਹੈਵੀ ਦੁਪੱਟੇ ਨਾਲ ਪਿਆ।
ਹਾਂ, ਇਹ ਆਪਾਂ ਦੁਕਾਨਦਾਰ ਨੂੰ ਵੇਚਣੀ ਹੈ।
ਭਾਜੀ ਦੁਕਾਨਦਾਰ ਆ ਜੇ ਭਾਜੀ, ਆਮ ਘਰੋਂ ਜਿਹੜਾ ਮਰਜ਼ੀ ਆ ਜੇ ਮੇਰੇ ਵੀਰ, ਮੇਰੇ ਲਈ ਸਾਰੇ ਇੱਕ ਆ ਵੀਰ ਮੇਰੇ, ਮੈਂ ਤਾਂ ਵੇਲ ਵੇਚਣਾ ਵੇਚਣਾ।
ਮਿੰਦੋ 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 ਦੁਖੀ ਨਾ ਹੋ, ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਸੇਲ ਸੂਲ ਨਹੀਂ ਹੈਗੀ, ਇਹ ਸੱਚੀ ਸਟੋਰ ਬੰਦ ਹੋਣ ਜਾ ਰਿਹਾ।
ਹਾਂਜੀ।
ਇਹ ਸਾਰਾ ਘਾਟਾ ਪਾ ਕੇ ਚੁਕਾਉਂਦੇ ਪਏ ਆ।